ਸਵਾਗਤ ਆ ਤੁਹਾਡਾ ਚੈਨਲ Bambiha bole ਤੇ। ਜਿਵੇਂ ਕਿ ਮੈਂ ਦੱਸਿਆ ਸੀ, Maharaja Ranjit Singh University, ਇੱਥੇ ਅੱਜ ਸਾਡੇ ਸਿੱਖ ਰਾਜ ਬਾਰੇ, ਜਿਨ- ਜਿਹੜੇ ਰਾਜੇ ਨੇ ਚਾਲੀ ਸਾਲ ਸਾਡੇ ਮੁਲਕ ਦੇ ਵਿੱਚ ਰਾਜ ਕੀਤਾ, ਜਿਨ੍ਹਾਂ ਦੇ ਰਾਜ ਦੇ ਵਿੱਚ ਕੋਈ ਭੁੱਖਾ ਨਹੀਂ ਮਰਿਆ, ਉਹਨਾਂ ਦੀ ਜੀਵਨੀ ਬਾਰੇ A ਤੋਂ ਲੈ ਕੇ Z ਤੱਕ Maharaja Ranjit Singh University ਦੇ ਵਿੱਚ ਹੱਥੀਂ ਚਿੱਤਰ ਕੀਤੇ ਹੋਏ ਪ੍ਰਦਰਸ਼ਨੀ ਲੱਗੀ ਹੋਈ ਹੈ। ਤੇ ਮੇਰੇ ਨਾਲ ਨੇ ਅ, ਵੀਰ Ghudda Singh ਜੀ। ਵੈਸੇ ਇਹ ਕੋਈ ਨਾ ਅ, ਤੁਸੀਂ ਨਾਮ ਤੋਂ ਜਾਣਿਓ, ਬਹੁਤ ਮਸ਼ਹੂਰ ਹਸਤੀ ਹੈ ਤੇ ਇਹ ਵੀ ਇੱਕ youTuber ਤੇ ਬਲੌਗਰ ਨੇ। ਇਹਨਾਂ ਦੀ ਬਦੌਲਤ ਇਹ ਸਾਰਾ ਕੁਝ ਹੋਇਆ ਹੈ। ਤੇ ਆਪਾਂ ਵੀਰ ਤੋਂ ਦੋ ਕੁ ਸ਼ਬਦ ਸਾਰੀ ਅ, ਅ, ਮੇਰੇ ਅ, ਵੀਰਾਂ ਵਾਸਤੇ ਮੈਂ ਲਵਾਂਗਾ ਕਿ ਪਬਲਿਕ ਤੱਕ ਜਾਣ ਵੀ ਜਿਹੜੇ ਬੱਚੇ ਸਿੱਖ ਇਤਿਹਾਸ ਤੋਂ ਵਿਸਰੇ ਆ ਤੇ ਉਹ ਇੱਥੇ ਬਾਰਾਂ ਤੇ ਤੇਰਾਂ ਨੂੰ, ਅੱਜ ਗਿਆਰਾਂ ਤਰੀਕ ਨਿਕਲ ਚੁੱਕੀ ਆ, ਬਾਰਾਂ ਤੇ ਤੇਰਾਂ ਨੂੰ ਇੱਥੇ ਵਿਜ਼ਿਟ ਹੋਣ ਤੇ ਇਹ ਸਿੱਖ ਇਤਿਹਾਸ ਬਾਰੇ ਜਾਣੂ ਹੋਣ ਤੇ ਸਾਡੀ ਵਿਰਾਸਤ ਬਾਰੇ ਜਾਣੂ ਹੋਣ। ਤੇ ਵੀਰ ਜੀ, ਜੋ ਦੋ ਕੁ ਸ਼ਬਦ ਮੇਰੇ ਚੈਨਲ ਰਾਹੀਂ ਅ, ਦੋਸਤ ਮਿੱਤਰਾਂ ਨੂੰ ਜ਼ਰੂਰ ਕਿਹੋ ਜੀ।
ਬਹੁਤ ਬਹੁਤ ਧੰਨਵਾਦ ਪਹਿਲੇ ਤੁਹਾਡਾ, ਪਹਿਲੀ ਗੱਲ ਤਾਂ ਇਹ। ਅੱਛਾ, ਦੂਜੀ ਗੱਲ ਜਿਹੜੀ ਖਾਸ ਆ, ਇਹ ਜਿਹੜੀ ਪ੍ਰਦਰਸ਼ਨੀ ਲਾਈ ਆ ਸੁਖਪ੍ਰੀਤ ਸਿੰਘ ਆਰਟਿਸਟ, ਉਹ ਲੁਧਿਆਣੇ ਤੋਂ ਨੇ ਤੇ ਉਹ ਦੁਨੀਆ ਭਰ 'ਚ ਸਫ਼ਰ ਕਰਦੇ ਆ, ਟਰੈਵਲਰ ਨੇ ਤੇ ਨਾਲ ਨਾਲ ਉਹ ਟਰੈਕਰ ਨੇ ਬਹੁਤ ਸੋਹਣੇ ਤੇ ਆਰਟਿਸਟ ਤਾਂ ਹੈਗੇ ਹੈਗੇ ਆ। ਜਿਹੜਾ ਰੰਗ ਆਪਣੇ ਸਾਹਮਣੇ ਆ ਉਹਨਾਂ ਦਾ, ਸੋ ਉਹਨਾਂ ਦੀਆਂ ਬਣਾਈਆਂ ਹੋਈਆਂ ਪੇਂਟਿੰਗਸ ਆ। ਪਿੱਛੇ ਜਿਵੇਂ ਲਾਹੌਰ ਦਰਬਾਰ ਆ, ਇਹ ਲਾਹੌਰ ਦਰਬਾਰ ਅ, ਖਾਲਸਾ ਰਾਜ ਦਾ ਦਰਬਾਰ ਆ, ਅ, ਮਹਾਰਾਜਾ ਦਲੀਪ ਸਿੰਘ ਹੋਣੀ, ਅ, ਸ਼ੇਰ ਸਿੰਘ, ਸੋ ਉਹਨਾਂ ਦਾ ਸਾਰਾ ਪਰਿਵਾਰ। ਇਹ ਤੋਂ ਬਿਨਾਂ ਪਿੰਡਾਂ, ਪੰਜਾਬ ਦੇ ਪਿੰਡ ਆ, ਜਿਵੇਂ ਉਹ ਤੁਸੀਂ ਦੇਖਦੇ ਹੋ ਕਿਤੇ ਅ, ਬਲਦ ਭੱਜਦੇ ਆ, ਕੋਈ ਦੁੱਧ ਰਿੜਕੀ ਜਾਂਦਾ, ਕੁਛ ਕਰਦਾ। ਸੋ ਸਾਰੀਆਂ ਚੀਜ਼ਾਂ ਇੱਥੇ ਉਹਨਾਂ ਨੇ ਪੇਸ਼ ਕੀਤੀਆਂ ਨੇ ਤੇ ਉਹਨਾਂ ਨੇ ਦੁਨੀਆ ਭਰ ਦੇ ਵਿੱਚ ਬਹੁਤ ਸਾਰੀਆਂ ਪ੍ਰਦਰਸ਼ਨੀਆਂ ਲਾਈਆਂ ਨੇ ਪਹਿਲਾਂ। ਸੋ ਉਹ ਬਾਈ ਹੁਣੀ ਕਹਿੰਦੇ ਵੀ ਹੁਣ ਮੇਰਾ ਥੋੜਾ ਜਿਹਾ ਪੇ ਬੈਕ ਕਰਨ ਦਾ ਸਮਾਂ ਆਇਆ ਵੀ ਮੈਂ ਜਿਹੜੇ ਨਵੇਂ ਨਿਆਣੇ ਆ ਉਹ ਸਿੱਖਣਾ ਚਾਹੁੰਦੇ ਆ ਤੇ ਉਹਨਾਂ ਨੂੰ ਜੀ ਆਇਆਂ ਆਖਦੇ ਆ। ਬਾਕੀ ਅ, ਇੱਕ ਵੱਖਰੀ ਤਰ੍ਹਾਂ ਦਾ ਮੇਰੇ ਖਿਆਲ 'ਚ ਆਪਣੇ ਇਲਾਕੇ 'ਚ ਹੁੰਦਾ ਈਵੈਂਟ ਇਹ ਵੀ ਜਿੱਥੇ ਲੋਕ ਆ ਕੇ ਚਿੱਤਰਾਂ ਨੂੰ ਨੇੜਿਓਂ ਦੇਖਦੇ ਆ, ਸਮਝਦੇ ਆ, ਸਵਾਲ ਕਰਦੇ ਆ, ਜਵਾਬ ਲੈਂਦੇ ਆ ਤੇ ਫਿਰ ਤਸੱਲੀ ਨਾਲ ਜਾਂਦੇ ਆ। ਅੱਜ ਤਰੀਕ ਆ ਗਿਆਰਾਂ, ਗਿਆਰਾਂ, ਬਾਰਾਂ, ਤੇਰਾਂ ਸਤੰਬਰ ਦੋ ਹਜ਼ਾਰ ਪੱਚੀ, ਤਿੰਨ ਦਿਨ ਇੱਥੇ ਆਪਾਂ ਹਾਜ਼ਰ ਹੋਵਾਂਗੇ। ਸੋ ਜਿੰਨੇ ਵੀ ਨ- ਵੀਰ ਭਰਾ ਵੀਡੀਓ ਨੂੰ ਦੇਖਦੇ ਆ, ਤੁਸੀਂ ਇੱਥੇ ਜ਼ਰੂਰ ਆਇਓ, ਜੀ ਆਇਆਂ ਨੂੰ। ਬਾਈ ਸੁਖਪ੍ਰੀਤ ਸਿੰਘ ਹੋਣਾ ਨਾਲ ਗੱਲਾਂ ਬਾਤਾਂ ਕਰਾਂਗੇ, ਬਾਕੀ ਸਾਰੇ ਇੱਥੇ ਆਪਾਂ ਹਾਜ਼ਰ।
ਤੇ ਮੈਂ ਇੱਕ ਬਾਈ ਜੀ ਵਿੱਚ ਗੱਲ ਟੋਕਦਾ, ਇਹ ਜਿਹੜੇ ਚਿੱਤਰ ਬਾਈ ਜੀ ਨੇ ਬਣਾਏ ਆ ਤੇ ਕਿਤੇ ਨਾ ਕਿਤੇ ਆਪਣੇ ਮੂੰਹੋਂ ਬੋਲਦੇ ਆ, ਇਹ ਦੱਸਦੇ ਆ ਵੀ ਸਾਡਾ ਸਿੱਖ ਇਤਿਹਾਸ, ਸਾਡਾ ਰਾਜ ਕਿਵੇਂ ਦਾ ਹੋ ਸਕਦਾ ਉਸ ਟਾਈਮ ਤੇ, ਹਨਾ ਜੀ?
ਜੀ।
ਤੇ ਬੱਚਿਆਂ ਨੂੰ ਜ਼ਰੂਰ ਕਹੋ ਵੀ ਜਿਹੜੇ ਅ, ਪਰਿਵਾਰ ਇੱਥੇ ਆ ਰਿਹਾ, ਕੋਸ਼ਿਸ਼ ਕਰਨ ਬੱਚਿਆਂ ਨੂੰ ਲੈ ਕੇ ਆਉਣ ਤੇ ਸਾਡੇ ਇਤਿਹਾਸ ਬਾਰੇ ਇਹ ਚਿੱਤਰਾਂ ਰਾਹੀਂ ਜਾਣੂ ਹੋਣ ਵੀ ਸਾਡਾ ਇਤਿਹਾਸ ਕਿੱਦਾਂ ਦਾ ਸੀਗਾ, ਸਾਡਾ ਰਾਜ ਕਿੱਦਾਂ ਦਾ ਸੀਗਾ।
ਬਿਲਕੁਲ। ਬਿਲਕੁਲ, ਮੈਂ ਨਿੱਕੀ ਜਿਹੀ ਗੱਲ ਤੁਹਾਡੇ ਨਾਲ ਜੋੜਦਾ, ਜਿਵੇਂ ਆਹ ਲਿਖਿਆ ਸੁਖਪ੍ਰੀਤ ਸਿੰਘ ਦੋ ਹਜ਼ਾਰ ਸਤਾਰਾਂ ਤੋਂ ਦੋ ਹਜ਼ਾਰ ਇੱਕੀ, ਇਹ ਇੱਕ ਪੇਂਟਿੰਗ ਚਾਰ ਸਾਲ ਚ ਬਣੀ ਹੈ। ਸੋ ਬੰਦੇ ਨੇ ਇਹ ਇਹ ਨਹੀਂ ਹੁੰਦਾ ਵੀ ਨਕਲ ਮਾਰਤੀ, ਉਹ ਕਰਤਾ, ਉਹ ਕਰਤਾ। ਪਹਿਲਾਂ ਬੰਦਾ ਇਤਿਹਾਸ ਨੂੰ ਪੜ੍ਹਦਾ, ਪੜ੍ਹਨ ਤੋਂ ਬਾਅਦ ਫਿਰ ਉਹਦੇ ਦਿਮਾਗ ਦੇ ਵਿੱਚ ਕੁਝ ਆਈਡੀਆਜ਼ ਆਉਂਦੇ ਵੀ ਆਪਾਂ ਆਹ ਚੀਜ਼ ਨੂੰ ਰੰਗਾਂ ਰਾਹੀਂ ਐਂ ਪੇਸ਼ ਕਰ ਸਕਦੇ ਹਾਂ।
ਬਿਲਕੁਲ।
ਜਿਵੇਂ ਤੁਸੀਂ ਕਿਹਾ, ਸੋਹਣੀ ਗੱਲ ਕੀਤੀ ਵੀ ਕੱਲਾ ਜੀ ਨਾਲ ਨਹੀਂ, ਪਰਿਵਾਰ ਵੀ ਆਉਣ, ਨਿਆਣਿਆਂ ਨੂੰ ਵੀ ਪਤਾ ਲੱਗੇ।
ਵੱਡੀ ਗੱਲ ਤਾਂ ਬੱਚਿਆਂ ਦੀ ਹੈ, ਉਹ ਆਪਣੀ ਅ, ਨਵੀਂ
ਹਾਂ, ਵੀ ਇਹ ਸਿੱਖ ਰਾਜ ਦੇ ਕਿਹੜੇ ਕਿਹੜੇ ਬਾਸ਼ਿੰਦੇ ਸੀ, ਸਿੱਖ ਰਾਜ ਦਾ ਜਿਹੜਾ ਦਰਬਾਰ ਸੀਗਾ, ਇੱਕ ਅਦਾਲਤ ਲੱਗੀ ਹੋਈ ਹੈ ਨਾ ਇਹ ਪੂਰੀ।
ਬਿਲਕੁਲ।
ਸੋ ਉਹ ਚੀਜ਼ਾਂ ਇੱਥੇ ਬਹੁਤ ਸੋਹਣੇ ਤਰੀਕੇ ਨਾਲ ਪੇਸ਼ ਕੀਤੀਆਂ।
ਇਹ ਬੋਲਦੀ ਹੈ।
ਸੋ ਜਿੰਨੇ ਵੀ ਅ, ਦੇਖਦੇ ਆ, ਪਰਿਵਾਰਾਂ ਸਮੇਤ ਤੁਸੀਂ ਆਓ, ਅ, Maharaja Ranjit Singh technical University Bhatinda, ਨਾਲ ਇੱਕ ਹੋਰ ਗੱਲ ਵੀ ਆ, ਐਗਜ਼ੀਬਿਸ਼ਨ ਤਾਂ ਚਲੋ ਹੈ ਹੈ ਜਿਹੜੀ ਉੱਥੋਂ ਦੀ ਬਿਲਡਿੰਗ ਆ ਨਾ ਬਾਈ ਇਹਦੀ ਟੈਕਨੀਕਲ ਯੂਨੀਵਰਸਿਟੀ, ਉਹ ਬੜੀ ਕਮਾਲ ਦੀ ਆ, ਉਹ ਦੇਖਣੀ ਬਣਦੀ ਆ ਇੱਕ ਤਾਂ।
ਬਾ ਕਮਾਲ। ਇਹ ਵੀ ਦੱਸਦੀ ਹੈ ਵੀ ਇਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਿੱਦਾਂ ਦਾ ਹੋਊਗਾ।
ਹਾਂ ਬਿਲਕੁਲ, ਤੇ ਨਾਲੇ ਨਿਆਣੇ ਨੂੰ ਕੋਈ ਸਿੱਖਣ ਦਾ ਮੌਕਾ ਮਿਲਦਾ। ਤੇ ਦੋ ਵਰਕਿੰਗ ਡੇ ਆ, ਤੀਜਾ ਮੇਰੇ ਖਿਆਲ ਸ਼ਨੀਵਾਰ ਨਾਲ ਜੁੜਦਾ ਹਣੀ।
ਬਿਲਕੁਲ ਸ਼ਨੀਵਾਰ।
ਤੇ ਆਓ ਇੱਥੇ, ਜੀ ਆਇਆਂ ਨੂੰ। ਇਹਦੀ ਕੋਈ ਐਂਟਰੀ ਫੀਸ ਨਹੀਂ, ਤੁਸੀਂ ਗੇਟ ਤੇ ਆ ਕੇ ਕਹਿਣਾ ਵੀ ਅਸੀਂ ਇੱਥੇ ਪ੍ਰਦਰਸ਼ਨੀ ਦੇਖਣ ਲਈ ਆਏ ਹਾਂ, ਨੁਮਾਇਸ਼ ਦੇਖਣ ਲਈ ਆਏ ਹਾਂ, ਤੁਸੀਂ ਅੰਦਰ ਆਓ ਤੇ ਦੇਖੋ।
ਠੀਕ ਆ ਬਾਈ ਜੀ, ਧੰਨਵਾਦ ਥੋੜਾ ਜਿਹਾ ਟਾਈਮ ਵਾਸਤੇ।
ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ, thank you.